ਹੁਣ ਤੱਕ ਜਿਹੜੀ ਕਿ ਕਾਰਵਾਈ ਹੋਈ ਹੈਗੀ, ਉਸ ਤੋਂ ਕਿਸ ਤਰ੍ਹਾਂ ਦੇਖਦੇ ਹੈਗੇ ਜੋ ਪੂਰੇ ਮਾਮਲੇ ਦੀ?
ਜੀ, ਕੋਈ ਕਾਰਵਾਈ ਅਜ ਤੱਕ ਹੋਈ ਨਹੀਂ।
ਇਹ ਕਰਨਲ ਸਾਹਿਬ ਨੂੰ ਨਹੀਂ ਕੁੱਟਿਆ, ਇਹ ਤੁਹਾਨੂੰ ਕੁੱਟਿਆ, ਉਹਨੂੰ ਕੁੱਟਿਆ, ਮੈਨੂੰ ਕੁੱਟਿਆ।
ਜਿਹੜੇ ਖਰਾਬ ਹਨ, ਉਹਨਾਂ ਨੂੰ ਚੱਕ ਕੇ ਬਾਹਰ ਸੱਟਣ ਦੀ ਲੋੜ ਹੈ, ਨਹੀਂ ਤੇ ਪੰਜਾਬ ਜਿਹੜਾ ਸਾਡਾ ਖਤਮ ਹੋ।
ਕਦੇ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਰੱਖ ਸਕਦੇ ਹਾਂ? ਕੀ ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ, ਇਹਨਾਂ ਨੂੰ ਗਵਰਨੈਂਸ ਕਰਨੀ ਆਉਂਦੀ ਹੈ?
ਕੋਈ ਵੀ ਪੰਜਾਬ ਕਾਡਰ ਦਾ ਪੁਲਿਸ ਆਫੀਸਰ ਇਸ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹੋਏਗਾ।
ਹੂੰ
ਉਹ ਡੀਸੀਪੀਸੀ ਕੁਝ ਨਹੀਂ, ਉਹ ਉਹਦਾ ਵੀ ਉਹਦੀ ਜ਼ਿੰਮੇਵਾਰੀ ਪੈਂਦੀ ਹੈ ਤੁਹਾਡੀ ਸੇਵਾ ਕਰਨਾ।
ਪੰਜਾਬ ਪੁਲਿਸ ਪੰਜਾਬ ਦੇ ਅਫਸਰ ਨਹੀਂ ਚਲਾਉਂਦੇ, ਉਹ ਚਾਰ ਐਸਐਚਓ ਜਿਹੜੇ ਗੁੰਡੇ ਨੇ, ਉਹੀਓ ਚਲਾਉਂਦੇ।
ਉਹ ਰੱਬ ਨੂੰ ਜਾ ਕੇ ਕੀ ਅੱਖਾਂ ਦਿਖਾਓਗੇ?
ਸੋ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਜਿਹੜਾ ਕਿ ਹਾਈ ਕੋਰਟ ਦੇ ਵੱਲੋਂ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਹੁਣ ਪੰਜਾਬ ਪੁਲਿਸ ਦੀ ਬਜਾਏ ਚੰਡੀਗੜ੍ਹ ਪੁਲਿਸ ਨੂੰ ਜਿਹੜੀ ਕਿ ਇਸ ਮਾਮਲੇ ਦੀ ਜਾਂਚ ਸੌਂਪੀ ਗਈ ਹੈ। ਸੋ ਕਰਨਲ ਬਾਠ ਜਿਹੜੀ ਕਿ ਪਤਨੀ ਹੈਗੇ, ਮੌਜੂਦ ਹੈਗੇ ਨੇ। ਸੋ ਮੈਮ, ਕਿਸ ਤਰ੍ਹਾਂ ਵੇਖਦੇ ਹੋ ਜਿਹੜਾ ਕਿ ਹਾਈ ਕੋਰਟ ਦਾ ਅੱਜ ਫੈਸਲਾ ਆਇਆ ਵਾ?
ਜੀ, ਮੈਂ ਬਹੁਤ ਖੁਸ਼ ਹਾਂ। ਅਸੀਂ ਦੋ ਚੀਜ਼ਾਂ ਮੰਗੀਆਂ ਸੀਗੀਆਂ ਕਿ ਇੰਡੀਪੈਂਡੈਂਟ ਇਨਕੁਆਇਰੀ ਹੋ ਜਾਏ ਜਾਂ ਸੀਬੀਆਈ, ਤੇ they have given us independent inquiry, so I am happy ਕਿ ਐਟਲੀਸਟ ਇਹ ਪੰਜਾਬ ਪੁਲਿਸ ਔਰ ਪੰਜਾਬ ਕਾਡਰ ਤੋਂ ਬਾਹਰ ਹੈ ਤੇ ਪੰਜਾਬ ਸਰਕਾਰ ਦੀ ਕੋਈ ਇਨਵੋਲਵਮੈਂਟ ਨਹੀਂ ਹੋਏਗੀ, ਕਿਉਂਕਿ ਨਾ ਸਰਕਾਰ ਤੇ ਨਾ ਪੰਜਾਬ ਪੁਲਿਸ ਤੇ ਸਾਨੂੰ ਭਰੋਸਾ ਹੈ।
ਹੂੰ ਹੂੰ ਹੂੰ
ਪੰਜਾਬ ਸਰਕਾਰ ਜਿਹੜੀ ਹੈ, ਉਸਨੇ ਸਾਨੂੰ ਆਪਣੇ ਆਸ਼ਵਾਸਨ ਤੇ ਝਾੜੂ ਮਾਰ ਕੇ ਕੱਢਤਾ। ਆਪਣ ਝਾੜੂ ਦਾ ਜਿਹੜਾ ਉਹਨਾਂ ਨੇ ਸਿੰਬਲ ਬਣਾਇਆ ਹੋਇਆ, ਉਹ ਲੋਕਾਂ ਨੂੰ ਝਾੜੂ ਮਾਰਦੇ।
ਹੂੰ ਸੋ ਬਾਕੀ ਹੁਣ ਟਾਈਮ ਬੌਂਡ ਵੀ ਦਿੱਤਾ ਗਿਆ, ਚਾਰ ਮਹੀਨੇ ਦਾ ਸਮਾਂ ਦਿੱਤਾ ਗਿਆ ਹੈਗਾ।
ਜੀ ਹਾਂਜੀ, ਚਾਰ ਮਹੀਨੇ ਇਨਕੁਆਇਰੀ ਹੈਗੀ ਹੈ, ਪੂਰੀ ਇਨਵੈਸਟੀਗੇਸ਼ਨ ਟੀਮ ਬਣੇਗੀ ਔਰ ਇਨਕੁਆਇਰੀ ਹੋਏਗੀ। We are very happy and we are looking for a fair trial.
ਹੂੰ ਸੋ ਲੱਗਦਾ ਹੈ ਕਿ ਹੁਣ ਤੱਕ ਜਿਹੜੀ ਕਿ ਕਾਰਵਾਈ ਹੋਈ ਹੈਗੀ, ਉਸ ਤੋਂ ਕਿਸ ਤਰ੍ਹਾਂ ਦੇਖਦੇ ਹੈਗੇ ਜੋ ਪੂਰੇ ਮਾਮਲੇ ਦੀ?
ਜੀ, ਕੋਈ ਕਾਰਵਾਈ ਅੱਜ ਤੱਕ ਹੋਈ ਨਹੀਂ। ਅੱਜ ਤੱਕ ਤੇ ਪੰਜਾਬ ਪੁਲਿਸ ਸੁੱਤੀ ਪਈ ਸੀ, ਚਾਰ ਐਸਐਚਓ ਇਦਾਂ ਜੀ।
ਹੂੰ ਸੋ ਸੋ ਹਾਂ ਸੋ
ਪੰਜਾਬ ਪੁਲਿਸ ਜਿਹੜੀ ਹੈ, ਪੰਜਾਬ ਦੇ ਅਫਸਰ ਨਹੀਂ ਚਲਾਉਂਦੇ, ਉਹ ਚਾਰ ਐਸਐਚਓ ਜਿਹੜੇ ਗੁੰਡੇ ਹਨ, ਉਹੀਓ ਚਲਾਉਂਦੇ।
ਸੋ ਉਹਨਾਂ ਦੇ ਉੱਪਰ ਤਾਂ ਗਾਜ਼ ਡਿੱਗ ਚੁੱਕੀ ਹੈ, ਕਈਆਂ ਨੂੰ ਤਾਂ ਬਰਖਾਸਤ ਵੀ ਕੀਤਾ ਗਿਆ ਹੈ।
ਜੀ, ਬੇਲ ਉਹਨਾਂ ਨੇ ਅਪਲਾਈ ਕੀਤੀ ਸੀ, ਇੱਕ ਦੀ ਬਰਖਾਸਤ ਹੋ ਗਈ ਹੈ। So we will keep fighting that they till we get justice.
ਉਹ ਉਹ ਤਾਂ ਕਈ ਜਿਹੜੇ ਕਿ ਅ, ਵਿਰੋਧੀ ਇਹ ਵੀ ਕਹਿ ਰਹੇ ਹੈਗੇ ਨੇ ਕਿ ਹੁਣ ਜਿਹੜਾ ਕੀ ਹੈ ਅ, ਅ, ਫੌਜ ਅਤੇ ਫਿਰ ਪ- ਪੰਜਾਬ ਪੁਲਿਸ ਦੇ ਜਿਹੜਾ ਕਿ ਵਰਸਿਸ ਦਾ ਇਹ ਪੂਰਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ।
ਜੀ, ਇਹ ਪਹਿਲੇ ਵੀ ਤੁਹਾਨੂੰ ਦੱਸਿਆ ਸੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਰੇ ਪੰਜਾਬ ਅਫਸਰ ਵੀ ਨਹੀਂ ਤੇ ਸਾਰੇ ਪੰਜਾਬ ਪੁਲਿਸ ਵੀ ਖਰਾਬ ਨਹੀਂ ਹੈ, ਬਟ ਜਿਹੜੇ ਖਰਾਬ ਹਨ, ਉਹਨਾਂ ਨੂੰ ਚੱਕ ਕੇ ਬਾਹਰ ਸੱਟਣ ਦੀ ਲੋੜ ਹੈ, ਨਹੀਂ ਤੇ ਪੰਜਾਬ ਜਿਹੜਾ ਸਾਡਾ ਖਤਮ ਹੋ ਜਾਏਗਾ।
ਹੂੰ ਸੋ ਜਿਸ ਤਰ੍ਹਾਂ ਨਾਲ ਤੁਸੀਂ ਲੰਮਾ ਸੰਘਰਸ਼ ਰ- ਅ, ਲੜ ਰਹੇ ਹੈਗੇ ਹੋ, ਸੋ ਕ- ਕੀ ਤੁਹਾਡੀ ਆਵਾਜ਼ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੀ, ਬਹੁਤ ਵਾਰ, ਬਹੁਤ ਵਾਰ ਕੀਤੀ ਗਈ ਸੀਗੀ, but we are fighters, we will fight the war till we get justice.
ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਪੂਰਾ ਮਾਮਲਾ ਜਿਹੜਾ ਕਿ ਹੁਣ ਹਾਈ ਕੋਰਟ ਦੇ ਵਿੱਚ ਪਹੁੰਚਿਆ ਹੈਗਾ, ਚਾਰ ਮਹੀਨੇ ਦਾ ਅ, ਸਮਾਂ ਜਿਹੜਾ ਕਿ ਦਿੱਤਾ ਗਿਆ ਹੈਗਾ ਤੇ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਕਾਫੀ ਹਾਈਲਾਈਟ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀ ਕਿ ਕਿ ਜਿਹੜਾ ਕਿ ਕਰਨਲ ਬਾਠ ਜਿਹੜੀ ਕੁੱਟਮਾਰ ਕੀਤੀ ਗਈ ਸੀ।
Thank you.
ਸੋ ਹੁਣ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਜਿਹੜੀ ਕਿ ਇਨਵੋਲਵਮੈਂਟ ਨੂੰ ਘਟਾ ਕੇ ਜਿਹੜਾ ਕਿ ਚੰਡੀਗੜ੍ਹ ਅ, ਪੁਲਿਸ ਦੇ ਹਵਾਲੇ ਇਹ ਕੇਸ ਕੀਤਾ ਗਿਆ। ਦੇਖਣਾ ਹੋਵੇਗਾ ਕਿ ਚਾਰ ਮਹੀਨੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਇਸ ਵਿੱਚ ਨਵਾਂ ਨਿਕਲ ਕੇ ਸਾਹਮਣੇ ਆਉਂਦਾ। ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਜਿਹੜੇ ਕਿ ਇੱਕ ਵੱਡਾ ਫੈਸਲਾ ਸੁਣਾਇਆ ਗਿਆ ਕਿ ਹੁਣ ਜਿਹੜੀ ਕਿ ਪੰਜਾਬ ਪੁਲਿਸ ਦੀ ਬਜਾਏ ਇਸ ਦੀ ਜਾਂਚ ਜਿਹੜੀ ਕਿ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਗਈ ਹੈ। ਸੋ ਪੀੜਤ ਪੱਖ ਦੇ ਜਿਹੜੇ ਕਿ ਐਡਵੋਕੇਟ ਹੈਗੇ ਨੇ ਬਿਸਮਨ ਮਾਨ ਸਾਹਿਬ ਨਾਲ ਮੌਜੂਦ ਨੇ। ਸੋ ਮੈਮ, ਕੀ ਅੱਜ ਜਿਹੜੀ ਕਿ ਅ, ਸੁਣਵਾਈ ਹੋਏਗੀ ਪਟੀਸ਼ਨ ਦੇ ਉੱਪਰ, ਕੀ ਕੁਝ ਅਦਾਲਤ ਦੇ ਵਿੱਚ ਜੋ ਕਿਹਾ ਗਿਆ ਹੈ?
ਅੱਜ ਹੀ ਪਟੀਸ਼ਨ ਸਾਡੀ ਅਲਾਓ ਹੋ ਗਈ ਹੈ। ਸਾਡੀ ਪਟੀਸ਼ਨ 'ਚ ਪ੍ਰੇਅਰ ਇਹੀ ਸੀ ਕਿ ਪੰਜਾਬ ਪੁਲਿਸ ਤੋਂ ਇਨਵੈਸਟੀਗੇਸ਼ਨ ਟਰਾਂਸਫਰ ਕੀਤੀ ਜਾਏ ਤੇ ਇੰਡੀਪੈਂਡੈਂਟ ਏਜੰਸੀ ਜਾਂ ਸੀਬੀਆਈ ਨੂੰ ਦਿੱਤੀ ਜਾਏ, ਤੇ ਉਹ ਅਲਾਓ ਕਰਕੇ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਇਹਦੀ ਇਨਵੈਸਟੀਗੇਸ਼ਨ।
ਹੂੰ ਹੂੰ ਹੂੰ
ਉਹਨੂੰ ਫਰਦਰ ਇਹ ਡਾਇਰੈਕਸ਼ਨਸ ਹੈ ਡੀਜੀਪੀ ਚੰਡੀਗੜ੍ਹ ਨੂੰ ਕਿ ਉਹ ਜਿਹੜੀ ਵੀ ਟੀਮ ਇਨਵੈਸਟੀਗੇਸ਼ਨ ਲਈ ਉਹ ਗਠਿਤ ਕਰਨਗੇ, ਉਹ ਆਈਪੀਐਸ ਆਫੀਸਰ ਉਹਨੂੰ ਹੈੱਡ ਕਰਨਗੇ।
ਹੂੰ ਹੂੰ
ਪਲੱਸ ਔਨ ਆਰ ਰਿਕੁਐਸਟ ਇਹ ਹੈ ਕਿ ਕੋਈ ਵੀ ਪੰਜਾਬ ਕਾਡਰ ਦਾ ਪੁਲਿਸ ਆਫੀਸਰ ਇਸ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹੋਏਗਾ।
ਹੂੰ ਸੋ ਜਿਸ ਤਰ੍ਹਾਂ ਪਰਿਵਾ- ਪਰਿਵਾਰ ਦੇ ਵੱਲੋਂ ਵੀ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਲੈ ਕੇ ਸਵਾਲ ਚੁੱਕੇ ਗਏ ਸੀਗੇ, ਤਾਂ ਹੁਣ ਜਦੋਂ ਅੱਜ ਅ, ਇਹ ਫੈਸਲਾ ਸੁਣਾਇਆ ਗਿਆ ਤਾਂ ਅ, ਪੀੜਤ ਪੱਖ ਦਾ ਕੀ ਰੋਲ ਰਿਹਾ, ਫਿਰ ਕੀ ਕਹਿਣਾ ਸੀਗਾ ਉਹਨਾਂ ਦਾ?
ਜੀ, ਇਹਦੇ ਵਿੱਚ ਸਟੇਟ ਆਫ ਪੰਜਾਬ ਹੀ ਦੂਸਰੀ ਸਾਈਡ ਤੇ ਸੀਗੇ ਤੇ ਉਹਨਾਂ ਨੂੰ ਆਨਰੇਬਲ ਕੋਰਟ ਨੇ ਉਹਨਾਂ ਤੋਂ ਪੁੱਛਿਆ ਕਿ ਤੁਹਾਡਾ ਕੰਸੈਂਟ ਹੈ। ਉਹਨਾਂ ਦਾ ਉਹਨਾਂ ਨੇ ਕਹਿਣਾ ਸੀ ਕਿ ਸਾਡੀ ਵੀ ਫੇਅਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਐਸਆਈਟੀ ਗਠਿਤ ਕੀਤੀ ਹੈ।
ਹੂੰ
ਬਟ ਜਿਵੇਂ ਫਿਰ ਆਨਰੇਬਲ ਕੋਰਟ ਨੂੰ ਸਹੀ ਲੱਗਿਆ, ਉਹਨਾਂ ਨੇ ਇਹ ਇਨਵੈਸਟੀਗੇਸ਼ਨ ਉੱਥੋਂ ਚੰਡੀਗੜ੍ਹ ਪੁਲਿਸ ਨੂੰ ਸੌਂਪਤੀ।
ਸੋ ਇੱਕ ਆਲਰੇਡੀ ਜਿਹੜੀ ਕਿ ਐਸਆਈਟੀ ਬਣੀ ਹੋਈ ਹੈ, ਫਿਰ ਉਸ ਦਾ ਕੀ ਰੋਲ ਹੋਵੇਗਾ ਇਸ ਪੂਰੇ ਮਾਮਲੇ 'ਚ?
ਜੀ, ਹੁਣ ਇਨਵੈਸਟੀਗੇਸ਼ਨ ਟਰਾਂਸਫਰ ਹੋ ਗਈ ਹੈ, ਤਾਂ ਹੁਣ ਜੋ ਵੀ ਕਰੇਗੀ ਚੰਡੀਗੜ੍ਹ ਪੁਲਿਸ ਕਰੇਗੀ।
ਹੂੰ ਸੋ ਜੋ ਪਹਿਲਾਂ ਇਨਵੈਸਟੀਗੇਸ਼ਨ ਹੋ ਚੁੱਕੀ ਹੈ, ਉਹ ਐਜ਼ it is ਰਹੇਗੀ ਜਾਂ ਉਸੇ ਦੁਬਾਰਾ ਤੋਂ ਨਵੇਂ ਸਿਰੇ ਤੋਂ ਸ਼ੁਰੂਆਤ ਹੋਵੇਗੀ?
ਜੀ, ਜਦੋਂ ਇਨਵੈਸਟੀਗੇਸ਼ਨ ਟਰਾਂਸਫਰ ਹੁੰਦੀ ਹੈ ਤਾਂ ਹੁਣ ਤੱਕ ਦਾ ਜੋ ਵੀ ਉਹਨਾਂ ਕੋਲੇ ਆਇਆ ਹੁੰਦਾ ਹੈ ਇਨਵੈਸਟੀਗੇਸ਼ਨ ਵਿੱਚ ਐਵੀਡੈਂਸ, ਸਟੇਟਮੈਂਟਸ, ਉਹ ਸਾਰੀਆਂ ਜਿੱਥੇ ਇਨਵੈਸਟੀਗੇਸ਼ਨ ਗਈ ਹੈ ਉਸ ਏਜੰਸੀ ਨੂੰ ਦੇ ਦਿੱਤੀਆਂ ਜਾਂਦੀਆਂ।
ਹੂੰ
ਤਾਂ ਹੁਣ ਇਹ ਆਪਸ ਚ ਕੋਆਪਰੇਸ਼ਨ ਦੀ ਵੀ ਗੱਲ ਹੈ। ਆਨਰੇਬਲ ਕੋਰਟ ਨੇ ਵੀ ਕਿਹਾ ਕਿ ਡੀਜੀਪੀ ਪੰਜਾਬ ਪੂਰਾ ਕੋਆਪਰੇਟ ਕਰਕੇ ਇਹਨਾਂ ਨੂੰ ਜੋ ਵੀ ਅਸਿਸਟੈਂਸ ਚਾਹੀਦੀ ਹੈ ਉਹ ਦੇਣਗੇ ਚੰਡੀਗੜ੍ਹ।
ਹੂੰ ਸੋ ਕਿੰਨਾ ਸਮਾਂ ਦਿੱਤਾ ਗਿਆ, ਕੋਈ ਟਾਈਮ ਬੌਂਡ ਹੈ?
ਚਾਰ ਮਹੀਨੇ ਦਾ ਟਾਈਮ ਦਿੱਤਾ ਹੈ ਕਿ ਚਾਰ ਮਹੀਨਿਆਂ ਵਿੱਚ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਸੋ ਲੱਗਦਾ ਨਹੀਂ ਕਿ ਚਾਰ ਮਹੀਨੇ ਦੇ ਸਮੇਂ ਦੇ ਵਿੱਚ ਕੇਸ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਹੈਗੇ ਜਿੱਥੇ ਕਿ ਪ੍ਰਭਾਵ ਦੇ ਨਾਲ ਕੋਈ ਜਿਹੜੇ ਕਿ ਅ, ਸਥਿਤੀ ਬਦਲੀ ਜਾ ਸਕਦੀ ਹੈ, ਕੁਝ ਇਸ ਤਰ੍ਹਾਂ ਨਾਲ ਲੈ ਕੇ ਡਾਇਰੈਕਸ਼ਨ ਸਾਰੀ ਕੀਤੇ ਗਏ?
ਸਾਨੂੰ ਆਨਰੇਬਲ ਕੋਰਟ ਤੋਂ ਜਿਵੇਂ ਉਮੀਦ ਸੀਗੀ ਕਿ ਇੱਕ ਪੋਜ਼ਿਟਿਵ ਆਊਟਕਮ ਆਏਗੀ, ਜੋ ਕਿ ਆਈ ਹੈ ਕਿ ਪੰਜਾਬ ਪੁਲਿਸ ਦਾ ਰੋਲ ਹਟਾ ਦਿੱਤਾ ਗਿਆ ਹੈ, ਤਾਂ ਇਸ ਕਰਕੇ ਸਾਨੂੰ ਭਰੋਸਾ ਹੈ, ਰੱਬ ਤੇ ਵੀ ਭਰੋਸਾ ਹੈ ਕਿ ਇਹਦਾ ਵੀ ਇੱਕ ਪੋਜ਼ਿਟਿਵ ਆਊਟਕਮ ਜੋ ਸਹੀ ਹੋਏਗਾ ਉਹ ਆਏਗਾ।
ਸੋ ਜਿਹੜੇ ਕਿ ਬਹੁਤ ਸਾਰੇ ਇਦਾਂ ਦੇ ਅ, ਅ, ਮੁਲਜ਼ਮ ਵੀ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਹੈਗਾ, ਤੇ ਉਸ ਨੂੰ ਲੈ ਕੇ ਕੀ ਫੈਸਲਾ ਕੀਤਾ ਗਿਆ?
ਹਾਂਜੀ ਜੀ, ਉਹ ਇੱਕ ਸੈਪਰੇਟ ਇਸ਼ੂ ਹੈ। ਸਾਡੀ ਪਟੀਸ਼ਨ 'ਚ ਉਹਨਾਂ ਦਾ ਕੋਈ ਹਜੇ ਰੋਲ ਨਹੀਂ ਸੀਗਾ, ਅਸੀਂ ਸਿਰਫ ਟਰਾਂਸਫਰ ਆਫ ਇਨਵੈਸਟੀਗੇਸ਼ਨ ਮੰਗ ਰਹੇ ਸੀ।
ਹੂੰ
ਬਾਕੀ ਹੁਣ ਉਹਨਾਂ ਨੇ ਜਿਹੜੀ ਵੀ ਆਪਣੀ ਬੇਲ ਦੀਆਂ ਰਾਈਟਸ ਜਾਂ ਦੂਸਰੀਆਂ ਐਕਸਰਸਾਈਜ਼ ਕਰਨੀਆਂ, that is up to them.
So colonel Bath ਕੁੱਟਮਾਰ ਮਾਮਲੇ ਨੂੰ ਲੈ ਕੇ ਜਦੋਂ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤਾਂ ਜਿਹੜੇ ਕਿ ਕਈ ਸੇਵਾ ਮੁਕਤ ਕਰਨਲ ਵੀ ਉੱਥੇ ਪਹੁੰਚੇ ਹੋਏ ਸਨ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਇਸ ਸਮੇਂ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਜੋ ਇਹ ਹਾਲਾਤ ਹੈਗੇ ਨੇ ਕਰਨਲ ਨਾਲ ਕੁੱਟਮਾਰ ਹੋਣਾ?
ਕਰਨਲ ਤਾਂ- ਅਸੀਂ ਹੁਣ ਕਰਨਲ ਸਾਹਿਬ ਦੀ ਗੱਲ ਕਰ ਰਹੇ ਹਾਂ, ਰਾਈਟ? ਉਹਨੂੰ ਆਪਾਂ ਸੌਰਟ ਆਊਟ ਕਰ ਲਾਂਗੇ। ਇਹ ਮਸਲਾ ਉੱਥੇ ਨਾ ਛੱਡੋ,
ਹੂੰ
ਇਸ ਮਸਲੇ ਨੂੰ ਚੱਕੋ ਪੂਰੇ ਸਟੇਟ ਦੀ ਆਵਾਮ ਦਾ।
ਹੂੰ
ਇਹ ਕਰਨਲ ਸਾਹਿਬ ਨੂੰ ਨਹੀਂ ਕੁੱਟਿਆ, ਇਹ ਤੁਹਾਨੂੰ ਕੁੱਟਿਆ, ਉਹਨੂੰ ਕੁੱਟਿਆ, ਮੈਨੂੰ ਕੁੱਟਿਆ।
ਹੂੰ
ਕਹਿਣ ਦਾ ਭਾਵ ਕੀ ਹੈ? ਕੀ ਅਸੀਂ ਗੁੰਡਾ ਰਾਜ ਲੈਣ ਆਏ ਹਾਂ ਇੱਥੇ? ਕੀ ਅਸੀਂ ਆਪਣੇ ਕਿਸੇ ਵੀ ਮੁਲਾਜ਼ਮ ਨੂੰ, ਇੱਕ ਚੀਜ਼ ਪਤਾ ਹੋਣਾ ਚਾਹੀਦਾ, ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ ਸਾਡਾ ਕਨਸਟੀਟਿਊਸ਼ਨ ਕਿੱਥੋਂ ਸ਼ੁਰੂ ਹੁੰਦਾ, We the people of India। ਉਹਦਾ ਮਤਲਬ ਕੀ ਹੋਇਆ? ਉਹਦਾ ਮਤਲਬ ਵੀ ਦਾ ਪੀਪਲ, ਅਸੀਂ ਇਸ ਦੇਸ਼ ਦੇ ਅਸਲੀ ਮਾਲਿਕ ਹੈਗੇ ਹਾਂ।
ਜੀ
ਬਾਈ ਜੀ, ਕੋਈ ਲੀਡਰ ਨਹੀਂ ਹੁੰਦਾ ਅੱਜ ਦੇ ਜ਼ਮਾਨੇ 'ਚ, ਉਹ ਸਰਵਰ ਹੁੰਦਾ ਹੈ।
ਹੂੰ
ਅਸੀਂ ਉਹਨੂੰ ਨਿਯੁਕਤ ਕਰਦੇ ਹਾਂ ਕਿ ਸਾਡੀ ਸੇਵਾ ਕਰ।
ਹੂੰ
ਇਸ ਲਈ ਉਹ ਤੁਹਾਨੂੰ ਮੈਨੀਫੈਸਟ ਦਿੰਦਾ ਪਹਿਲਾਂ ਕਿ ਜੀ ਜੇ ਮੈਨੂੰ ਤੁਸੀਂ ਉੱਥੇ ਬਿਠਾਓਗੇ ਤੇ ਮੈਂ ਇਹ ਇਹ ਕੰਮ ਕਰਾਂਗਾ।
ਹੂੰ
ਕਿੰਨਿਆਂ ਨੇ ਜਾ ਕੇ ਚੈੱਕ ਕੀਤਾ ਕਿ ਉਹਨੇ ਕੰਮ ਕੀਤਾ ਨਹੀਂ ਕੀਤਾ?
ਜੀ
ਚੈੱਕ ਕਰੋ ਕਿ ਉਹ ਤੁਹਾਡਾ ਨੌਕਰ ਆ।
ਹੂੰ
ਉਹਨੂੰ ਹੁਣ ਇਹ ਲੀਡਰ ਫੀਡਰ ਜਿਹੜੇ ਬੰਦੇ ਆ, ਇਹਨਾਂ ਨੂੰ ਲੀਡਰ ਬਣਾਉਣਾ ਬੰਦ ਕਰੋ।
ਹੂੰ
ਇਹਨਾਂ ਨੂੰ ਕਹੋ, ਕਾਕਾ ਜੀ, ਤੁਸੀਂ ਨੌਕਰ ਆ, ਤੁਸੀਂ ਮੇਰਾ ਕੰਮ ਕਰਨ ਆਏ, ਜੇ ਨਹੀਂ ਕਰ ਸਕਦੇ ਨਾ ਬੈਠੋ ਇੱਥੇ।
ਹੂੰ ਹੂੰ
ਇਹ ਤੁਸੀਂ ਆਪਣੀ ਐਸਪੀਰੇਸ਼ਨਸ ਫੁੱਲਫਿਲ ਕਰਨ ਨਹੀਂ ਆਏ ਹੋ, ਤੁਸੀਂ ਮੇਰੀ ਐਸਪੀਰੇਸ਼ਨ ਫੁੱਲਫਿਲ ਕਰਨ ਆਏ ਹੋ, ਇਹਨਾਂ ਦੀ ਐਸਪੀਰੇਸ਼ਨ ਫੁੱਲਫਿਲ ਕਰਨ ਆਏ ਹੋ, ਇਹਨਾਂ ਦੀ ਇਹਨਾਂ ਦੀ ਸਾਰਿਆਂ ਦੀ। ਤੁਸੀਂ ਸਾਡੇ ਲਈ ਕੰਮ ਕਰਨ ਆਏ ਹੋ, ਆਪਣੇ ਲਈ ਨਹੀਂ।
ਹੂੰ
ਪਹਿਲੀ ਚੀਜ਼ ਇਹ ਸੀ। ਉਹੀ ਚੀਜ਼ ਪੁਲਿਸ ਨਾਲ ਹੈਗਾ, ਉਹੀ ਐਡਮਿਨਿਸਟ੍ਰੇਸ਼ਨ ਨਾਲ ਹੈਗਾ। ਡੀਸੀ ਕੋਈ ਇੱਥੇ ਉਹ ਨਹੀਂ ਲੱਗਿਆ, ਉਹ ਵੀ ਸਰਕਾਰੀ ਨੌਕਰ ਆ।
ਹੂੰ ਜੀ
ਸਰਕਾਰ ਉਹਨੂੰ ਤਨਖਾਹ ਦਿੰਦੀ ਹੈ। ਤਨਖਾਹ ਦੇ ਪੈਸੇ ਕਿੱਥੋਂ ਆਉਂਦੇ ਆ? ਤੁਹਾਡੇ ਤੋਂ ਲਿੱਤੇ ਜਾਂਦੇ ਆ, ਯਾਨੀ ਕਿ ਤੁਸੀਂ ਉਹਨੂੰ ਪੈ- ਤਨਖਾਹ ਦਿੰਦੇ ਹੋ।
ਹੂੰ
ਤੁਸੀਂ ਸਮਝੇ ਹੋ? ਉਹ ਡੀਸੀਪੀਸੀ ਕੁਝ ਨਹੀਂ, ਉਹ ਤੁਹਾਡ ਉਹਦਾ ਵੀ ਉਹਦੀ ਜ਼ਿੰਮੇਵਾਰੀ ਪੈਂਦੀ ਹੈ ਤੁਹਾਡੀ ਸੇਵਾ ਕਰਨਾ।
ਸੋ
ਕਹਿਣ ਦਾ ਭਾਵ ਹੈ ਸਾਡੇ ਸਾਡੇ ਇੰਸਟੀਟਿਊਸ਼ਨ ਤੇ ਕੀ ਹੋਇਆ, ਹਾਲਤ ਇਹ ਹੋ ਗਈ ਹੈ ਕਿ ਜਿਹਨੂੰ ਜਿਹਨੇ ਸਾਨੂੰ ਸਰਵ ਕਰਨਾ ਸੀ, ਉਹ ਸਾਡੇ ਮਾਸਟਰ ਬਣ ਗਏ ਆ।
ਹੂੰ
ਮਾਸਟਰ ਕਿਉਂ ਬਣ ਗਏ ਆ? ਕਿਉਂਕਿ ਉਹਨਾਂ ਨੂੰ ਅਲਾਉ ਕਰਤਾ।
ਹੂੰ ਸੋ ਪੰਜਾਬ ਪੁਲਿਸ ਤੋਂ ਲੈ ਕੇ ਹੁਣ ਚੰਡੀਗੜ੍ਹ ਪੁਲਿਸ ਨੂੰ ਜਿਹੜੀ ਕਿ ਇਨਵੈਸਟੀਗੇਸ਼ਨ ਸੌਂਪੀ ਗਈ ਹੈਗੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਮੀਦ ਹੈਗੀ ਹੈ ਇਸ ਲਈ ਕਿਉਂਕਿ ਦੋ ਚੀਜ਼ਾਂ ਤੁਸੀਂ ਵੈਸੇ ਵੀ ਦੇਖੋ, ਪੰਜਾਬ ਪੁਲਿਸ ਨੂੰ ਤੇ ਚੰਡੀਗੜ੍ਹ 'ਚ ਪੁਲਿਸਿੰਗ ਕਿਵੇਂ ਹੁੰਦੀ ਹੈ, ਤੁਸੀਂ ਦੇਖੋਗੇ ਚੰਡੀਗੜ੍ਹ 'ਚ ਥੋੜਾ ਡਿਸਪਲਿਨ ਹੈਗਾ, ਰਾਈਟ?
ਹੂੰ
ਚੰਡੀਗੜ੍ਹ ਦੀ ਪੁਲਿਸ 'ਚ ਡਿਸਪਲਿਨ ਹੈਗਾ, ਰਾਈਟ? ਦੂਜਾ ਇੱਕ ਮੰਗ ਇਹ ਸੀਗੀ ਕਿ ਜਿਹੜਾ ਚੰਡੀਗੜ੍ਹ ਦਾ ਪੁਲਿਸ ਦਾ ਅਫਸਰ ਹੋਵੇ, ਪੰਜਾਬ ਕਾਡਰ ਦਾ ਨਾ ਹੋਵੇ।
ਹੂੰ
ਦੇਖੋ, ਜੇ ਕਾਡਰ ਦਾ ਹੋਵੇ ਤਾਂ ਗੱਲ ਤਾਂ ਉਹੀ ਹੋ ਗਈ।
ਜੀ
ਮੰਗ ਅਲਟੀ ਅਲਟੀਮੇਟਲੀ ਮੰਗ ਕੀ ਸੀਗੀ?
ਹੂੰ
ਮੰਗ ਇਹ ਹੈ ਕਿ ਤੁਸੀਂ ਚੋਰ ਨੂੰ ਇਹ ਨਹੀਂ ਕਹਿ ਸਕਦੇ ਕਿ ਤੂੰ ਹੁਣ ਇਹਦੀ ਇਨਵੈਸਟੀਗੇਸ਼ਨ ਵੀ, ਤਫਤੀਸ਼ ਵੀ ਕਰ, ਰਾਈਟ, ਇਹ ਤੇ ਨਿਆਂ ਵੀ ਕਰ ਤੇ ਐਕਸ਼ਨ ਵੀ ਲੈ।
ਹੂੰ ਹੂੰ
ਜੇ ਚੋਰ ਨੂੰ ਹੀ ਸਾਰਾ ਕੰਮ ਦੇਣਾ, ਫਿਰ ਕੰਮ ਕੀ ਰਹਿ ਗਿਆ, ਰਾਈਟ?
ਹੂੰ ਜੀ
ਇਸ ਲਈ ਅਸੀਂ ਮੰਗ ਸੀਗੀ ਕਿ ਨਿਊਟਰਲ ਏਜੰਸੀ ਕੋਲ ਜਾਵੇ। ਇਸ ਲਈ ਸਾਨੂੰ ਉਮੀਦ ਹੈਗੀ ਹੈ ਕਿ ਕਿਉਂਕਿ ਚੰਡੀਗੜ੍ਹ ਪੁਲਿਸ ਕੋਲ ਗਈ ਹੈ ਤੇ ਸ਼ਾਇਦ ਸ਼ਾਇਦ ਹੁਣ ਉਹ ਕੰਮ ਕੀ ਕਰਦੇ ਆ ਗਰਾਊਂਡ 'ਚ, ਕਿਉਂਕਿ ਇਹ ਕੇਸ ਸਾਰਿਆਂ ਦੀ ਨਜ਼ਰ 'ਚ ਹੈਗਾ।
ਹੂੰ ਹੂੰ
ਅਸੀਂ ਸਾਰੇ ਇਹਨੂੰ ਦੇਖਾਂਗੇ ਕਿਵੇਂ ਇਨਵੈਸਟੀਗੇਟਿੰਗ ਅਫਸਰ ਇਹਦੇ ਨਾਲ ਕੰਮ ਕਰਦਾ। ਕਿਉਂ? ਕਿਉਂਕਿ ਇੱਥੇ ਐਵੀਡੈਂਸ ਆਲਰੇਡੀ ਸਾਰਿਆਂ ਨੂੰ ਪਤਾ।
ਹੂੰ
Evidence on ground, on paper, in media ਹੈਗਾ, ਰਾਈਟ?
ਜੀ
ਕੋਈ ਮੁੱਕਰ ਨਹੀਂ ਸਕਦਾ। ਜਿਹੜੇ ਕਿਸੇ ਦਾ ਕੀ ਕਹਿੰਦੇ ਆ ਕਬੂਲਨਾਮਾ ਹੈਗਾ, ਉਹ ਕੱਲ੍ਹ ਇਹ ਨਹੀਂ ਕਹਿ ਸਕਦਾ ਕਿ ਇਹ ਤਾਂ ਮੇਰਾ ਸਹੀ ਨਹੀਂ।
ਹੂੰ
ਉਹ ਤਾਂ ਸੀਗਾ, ਉਹ ਆਪ ਆਪ ਉਹਨੇ ਫੋਨ ਕੀਤਾ, ਉਹ ਤਾਂ ਉਸੇ ਟਾਈਮ ਪੇਸ਼ ਕੀਤਾ ਗਿਆ ਸੀ।
ਜੀ ਹੂੰ
ਮੋਰਫ ਤਦ ਹੋ ਸਕਦਾ ਜੋ ਤੁਸੀਂ ਚੌਵੀ ਅਠਤਾਲੀ ਘੰਟੇ ਦੋਗੇ ਤਦ ਮੋਰਫ ਹੋਏਗਾ, ਬਟ ਇਨਸਟੈਂਟ ਮੋਰਫਿੰਗ ਨਹੀਂ ਹੁੰਦੀ, ਉਹ ਸਾਰਾ ਉਤਰਦਾ ਹੈਗਾ।
ਜੀ ਹੂੰ ਜੀ ਹੂੰ
ਸੋ ਹੁਣ ਇਹ ਦੱਸਣਗੇ ਕਿ ਕੀ ਸਾਡੀ ਰਿਕੁਆਇਰਮੈਂਟ ਕੀ ਹੈ, ਜਸਟਿਸ, that's it.
ਜੀ
ਤੇ ਉਹਨੂੰ ਅਸੀਂ ਹਜੇ ਮੌਕਾ ਦਿੰਨੇ ਹਾਂ।
ਹੂੰ ਬਾਕੀ ਚਾਰ ਮਹੀਨੇ ਦਾ ਸਮਾਂ ਬੌਂਡ ਦਿੱਤਾ ਗਿਆ ਹੈਗਾ, ਲੱਗਦਾ ਕਿ ਅ, ਪੂਰਾ ਇਹ ਮਾਮਲੇ ਦੀ ਗਹਿਰਾਈ ਤੱਕ ਜਾਂਚ ਹੋਵੇ?
Let's hope.
ਕਾਕੇ ਆ ਕੇਸ ਤਾਂ ਮੀਡੀਆ 'ਚ ਬਹੁਤ ਕਵਰ ਹੋ ਗਿਆ, ਇਹਦੀ ਬੈਕਗ੍ਰਾਉਂਡ ਕੀ ਹੈਗੀ ਆ, ਇਹ ਕੀ ਚੀਜ਼ ਹੈਗੀ ਆ।
ਹੂੰ
ਮੈਂ ਸਿਰਫ ਤੁਹਾਡੇ ਚੈਨਲ ਦੇ ਜ਼ਰੀਏ ਜਿੰਨੇ ਵੀ ਪੰਜਾਬੀ ਦਰਸ਼ਕ, ਤੁਸੀਂ ਕਿਹਾ ਵੀ ਬਾਹਰ ਵੀ ਦੇਖਦੇ ਆ, ਆਪਣੇ ਪੰਜਾਬੀ ਭਾਈ ਬਹੁਤ ਬੈਠੇ ਆ, ਮੈਂ ਇੱਕ ਲਾਰਜਰ ਜਿਹੀ ਗੱਲ ਕਰਨਾ ਚਾਹੁੰਦਾ ਵੀ ਸਾਡੇ ਪੰਜਾਬ ਦਾ ਹਾਲ ਬਹੁਤ ਮਾੜਾ ਹੈ।
ਜੀ
ਇਹ ਇੱਕ ਜਿਹੜਾ ਇਨਸੀਡੈਂਟ ਹੈਗਾ, ਇਹ ਇੱਕ ਇਹੋ ਜਿਹੇ ਹਜ਼ਾਰਾਂ ਇਨਸੀਡੈਂਟ ਹੁੰਦੇ ਆ।
ਹੂੰ
ਇਹ ਤਾਂ ਇੱਕ ਸਰਵਿਸ ਕਰਨਲ ਸੀਗੇ, ਅਸੀਂ ਨਾਲ ਖੜੇ ਸੀਗੇ, ਲੋਕ ਵੈਟਰਨ ਸਪੋਰਟ ਆ ਗਈ, ਮੀਡੀਆ ਹੋ ਗਿਆ, ਤਾਂ ਥੋੜੀ ਥੋੜੀ ਬਹੁਤ ਉਹਨਾਂ ਦੀ ਸੁਣਵਾਈ ਹੋ ਗਈ। ਔਰ ਇਹਦੇ ਬਾਵਜੂਦ ਵੀ ਤੁਸੀਂ ਦੇਖਿਆ ਸਾਰਿਆਂ ਨੇ ਵੀ ਪੰਜਾਬ ਪੁਲਿਸ ਔਰ ਪੰਜਾਬ ਗਵਰਨਮੈਂਟ ਨੇ ਕਿੰਨਾ ਵਾਹ ਦਾ ਜ਼ੋਰ ਲਾ ਲਿਆ ਵੀ ਇਹਨੂੰ ਕਿਵੇਂ ਕਵਰ ਅਪ ਕਰਿਆ ਜਾਵੇ, ਰਾਈਟ?
ਹੂੰ
ਸੋ ਇਹ ਤੁਹਾਡੇ ਜ਼ਰੀਏ ਇੱਕੋ ਹੀ ਇੱਕ ਸੁਨੇਹਾ ਹੈਗਾ ਸਾਰਿਆਂ ਨੂੰ, ਪੰਜਾਬੀਆਂ ਨੂੰ, ਵੀ ਭਾਈ ਸਾਨੂੰ ਬੈਠ ਕੇ ਸੋਚਣ ਦੀ ਲੋੜ ਹੈ। ਸਾਨੂੰ ਕਿਸੇ ਨੇ ਬਾਹਰੋਂ ਨਹੀਂ ਮਾਰਿਆ, ਸਾਨੂੰ ਜੇ ਮਾਰਿਆ ਅਸੀਂ ਆਪਣੇ ਆਪ ਨੂੰ ਹੀ ਮਾਰਿਆ ਹੈਗਾ।
ਹੂੰ
ਇਹੋ ਜਿਹੇ ਹਾਲਾਤ ਪਹਿਲਾਂ ਸੀ ਪੁਲਿਸ ਦੇ ਕੰਟਰੋਲ, ਜਦੋਂ ਅੱਸੀ ਜਾਂ ਨੱਬੇ ਦਾ ਦੌਰ ਸੀਗਾ, ਉਦੋਂ ਵੀ ਆਰਮੀ ਇੱਥੇ ਬੁਲਾਈ ਗਈ ਸੀ। ਆਰਮੀ ਦੇ ਰਹਿਣ ਕਰਕੇ ਬਹੁਤ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਨੇ ਉਦੋਂ ਵੀ ਆਹੀ ਕੰਮ ਕਰਦੇ ਸੀ। ਆਪਣੇ ਹੀ ਮੁੰਡੇ ਨੇ ਪੁਲਿਸ 'ਚ ਵੀ ਆਪਣੇ ਹੀ ਮੁੰਡਿਆਂ ਨੂੰ ਇਹ ਉਦੋਂ ਵੀ ਇਹਨਾਂ ਨੇ ਚੱਕ ਚੱਕ ਕੇ ਮਾਰਿਆ। ਉਦੋਂ ਵੀ ਇਹਨਾਂ ਨੂੰ ਇਨਸੈਂਟਿਵ ਕੀ ਦਿੱਤਾ ਗਿਆ? ਮਾਰੋਗੇ ਤਾਂ ਤੁਹਾਡੀ ਪ੍ਰਮੋਸ਼ਨ ਹੋਊਗੀ ਤੇ ਤੁਹਾਨੂੰ ਪੈਸੇ ਮਿਲਣਗੇ। ਜੇ ਆਪਾਂ ਕਿਸੇ ਵੀ ਬੰਦੇ ਨੂੰ ਇਹੋ ਜਿਹਾ ਇਨਸੈਂਟਿਵ ਦੇਵਾਂਗੇ ਤਾਂ ਉਹ ਗਲਤ ਕੰਮ ਵੀ ਕਰ ਸਕਦਾ।
ਹੂੰ
ਉਹਨਾਂ ਦੀ ਅਕਾਊਂਟੇਬਿਲਿਟੀ ਕਿੱਥੇ ਆ? ਇਹ ਉਸੇ ਹੀ ਸੋਚ ਦਾ ਅੱਗੇ ਹੁਣ ਆਪਾਂ ਨਤੀਜਾ ਦੇਖ ਰਹੇ ਹਾਂ ਔਰ ਭੁਗਤ ਰਹੇ ਹਾਂ। ਤੇ ਇਹ ਸਾਡੇ ਜਿਹੜੇ ਲੋਕ ਨੇ, ਸੁਸਾਇਟੀ ਹੈ, ਪੋਲੀਟੀਸ਼ੀਅਨਸ ਨੇਗੇ, ਇਹਨਾਂ ਨੂੰ ਬਹੁਤ ਸੋਚਣ ਦੀ ਲੋੜ ਹੈ ਵੀ ਭਾਈ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਹੈ।
ਜੀ
ਨਹੀਂ ਤਾਂ ਆਲਰੇਡੀ ਖੱਡੇ 'ਚ ਪਏ ਆ, ਹੋਰ ਪਤਾ ਨਹੀਂ ਕਿੰਨਾ ਡੂੰਘਾ ਖੱਡਾ ਆਪਾਂ ਪੱਟਣਾ।
ਹੂੰ
ਯੰਗ ਜਨਰੇਸ਼ਨ ਹੋ ਤੁਸੀਂ ਇੱਥੇ ਆ, ਇਹ ਅਸੀਂ ਇਹੋ ਜਿਹੀਆਂ ਚੀਜ਼ਾਂ ਤੇ ਨਹੀਂ ਫਸਣ ਵਾਲੇ ਹੈਗੇ, ਠੀਕ ਹੈ?
ਜੀ
ਸਿੰਪਲ ਜਿਹੀ ਗੱਲ ਹੈ, ਜੇ ਤੁਸੀਂ ਕ੍ਰਾਈਮ ਕਰਿਆ ਜਾਂ ਮੈਂ ਕ੍ਰਾਈਮ ਕਰਿਆ, ਉਹਨੂੰ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਗੱਲ ਖਤਮ।
ਜੀ
ਕਿਸੇ ਨੂੰ ਬਚਾਉਣ ਦੀ ਕੀ ਲੋੜ ਹੈ ਯਾਰ?
ਹੂੰ
ਸਿੰਪਲ। ਤੇ ਇਹ ਇਹ ਆ ਆ ਮੁੰਡਾ ਖੜਾ, ਇਹ ਆਪਦੀ ਡਿਊਟੀ ਕਰ ਰਿਹਾ ਪੁਲਿਸ ਵਾਲਾ,
ਦੇਖੋ, ਕ੍ਰਿਮੀਨਲ ਨਹੀਂ ਹੋ ਸਕਦਾ ਜੇ ਤੁਸੀਂ ਉਹ ਕਰਦੇ।
ਜੀ ਜੀ
ਜਿਹੜਾ ਫੌਜ ਵਾਲਾ ਉਹ ਆਪਦੀ ਡਿਊਟੀ ਕਰ ਰਿਹਾ।
ਹੂੰ
ਸਾਰੇ ਆਪਦੇ ਆਪਦੇ ਕੰਮ ਕਰੋ, ਇਮਾਨਦਾਰੀ ਨਾਲ ਕਰੋ ਯਾਰ।
ਜੀ ਹੂੰ
ਤੁਹਾਨੂੰ ਤਨਖਾਹ ਮਿਲਦੀ ਹੈ, ਰੋਟੀ ਕੱਪੜੇ ਮਕਾਨ ਦਾ ਜੁਗਾੜ ਹੋ ਗਿਆ, ਉਹ ਰੱਬ ਨੂੰ ਜਾ ਕੇ ਕੀ ਅੱਖਾਂ ਦਿਖਾਓਗੇ?
ਜੀ।
ਤਨਖਾਹ ਲੈ ਲਓ, ਠੀਕ ਹੈ। ਜਿਹੜੇ ਪੁਲਿਸ ਦੇ ਰਿਫਾਰਮ ਹੋਣ ਦੀ ਵੀ ਲੋੜ ਹੈ। ਇਹ ਵਿਚਾਰੇ ਪੁਲਿਸ ਵਾਲੇ ਵੀ ਦੁਖੀ ਨੇ। ਇਹਨਾਂ ਦੀਆਂ ਡਿਊਟੀਆਂ ਕੋਈ ਤੈਅ ਨਹੀਂ, ਇਹਨਾਂ ਦੇ ਕੋਈ ਆਵਰਸ ਫਿਕਸਡ ਨਹੀਂ। ਇਹਨਾਂ ਨੂੰ ਥੱਲੇ ਵਾਲਿਆਂ ਨੂੰ ਛੱਡਿਆ ਹੋਇਆ, ਅਫਸਰਗਿਰੀ ਅਫਸਰ ਕਰਦੇ ਆ। ਫੌਜ ਤੇ ਫੌਜ ਦੇ ਅਫਸਰ ਤੇ ਪੁਲਿਸ ਦੇ ਅਫਸਰ 'ਚ ਬਹੁਤ ਫਰਕ ਹੈ। ਫੌਜ ਦੇ ਅਫਸਰ ਦੀ ਟ੍ਰੇਨਿੰਗ, ਜਵਾਨ ਇਕੱਠੇ ਬੈਰਕਾਂ 'ਚ ਰਹਿੰਦੇ ਨੇ ਸ਼ੁਰੂ ਤੋਂ। ਇੱਥੇ ਆਈਪੀਐਸ ਅਫਸਰ ਆ ਜਾਂਦਾ, ਉਹਨੇ ਕਦੇ ਥੱਲੇ ਵਾਲੇ ਦੀ ਨੌਕਰੀ ਨਹੀਂ ਕਰੀ ਹੁੰਦੀ ਨਾਲ। ਉਹ ਅੱਡ ਆਪ ਦਾ ਬਲੇਮ ਇਹਨਾਂ ਤੇ ਪਾਉਂਦੇ ਆ। ਇਹ ਵਿਚਾਰੇ ਵੀਹ ਵੀਹ ਘੰਟੇ ਰੋਡਾਂ ਤੇ ਖੜਦੇ ਆ ਪੁਲਿਸ ਵਾਲੇ। ਕਦੇ ਇਹਨਾਂ ਨੂੰ ਮੈਂ ਕਈ ਇਹਨੂੰ ਪੁੱਛਿਆ, ਮੈਂ ਬੇਟਾ ਪਾਣੀ ਲੈ ਕੇ ਆਏ ਹੋ, ਰੋਟੀ ਕਿੱਥੋਂ ਖਾਓਗੇ? ਉਹ ਕਹਿੰਦੇ ਜੀ ਕੀ ਕਰੀਏ। ਇਹ ਇੱਕ ਪੂਰੀ ਓਵਰਆਲਿੰਗ ਕਰਨ ਦੀ ਲੋੜ ਹੈ ਭਾਈ ਸਾਹਿਬ, ਪੁਲਿਸ ਰਿਫਾਰਮਸ। ਔਰ ਇਹ ਜੌਬ ਕਿਹਦਾ? ਜਿਹੜੇ ਗਵਰਨਮੈਂਟ 'ਚ ਬੈਠੇ ਆ ਪੋਲੀਟੀਸ਼ੀਅਨਸ ਔਰ ਪਲੱਸ ਜਿਹੜੇ ਸੀਨੀਅਰ ਪੁਲਿਸ ਆਫੀਸਰਸ ਹੈ। ਕਿਉਂ ਨਹੀਂ ਕਰ ਰਹੇ? ਇਹਦੇ ਆਨਸਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਉਂ ਨਹੀਂ ਕਰਨਾ ਚਾਹੁੰਦੇ।
ਇਹਦਾ ਇੱਕ ਪੁਆਇੰਟ ਮੈਂ ਤੁਹਾਨੂੰ ਦੱਸਦਾ। ਦੇਖੋ, ਹਿੰਦੁਸਤਾਨ ਦੀ ਅਗੇਨ ਹਿਸਟਰੀ ਚ ਜਾਓ। ਮੈਂ ਹਿਸਟਰੀ ਨੂੰ ਕਿਉਂ ਮੌਤ ਮੰਨਦਾ? ਕਿਉਂਕਿ ਹਿਸਟਰੀ ਸਾਨੂੰ ਲੈਸਨ ਦਿੰਦੀ ਹੈ। ਹੁਣ ਤੁਸੀਂ ਇੱਕ ਮਿੰਟ ਸੋਚੋ, ਅਸੀਂ ਗੁਲਾਮ ਰਹੇ ਹਾਂ।
ਜੀ।
ਜਦ ਅੰਗਰੇਜ਼ਾਂ ਨੇ ਇਹ ਜਿਹੜਾ ਸਿਸਟਮ ਹੈ ਸਾਡਾ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਦਾ, ਇਹ ਸਿਸਟਮ ਸਾਨੂੰ ਅੰਗਰੇਜ਼ਾਂ ਨੇ ਦਿੱਤਾ ਸੀ। ਕਿੰਨੇ ਅੰਗਰੇਜ਼ ਸੀਗੇ ਹਿੰਦੁਸਤਾਨ 'ਚ? ਦਸ ਹਜ਼ਾਰ। ਦਸ ਹਜ਼ਾਰ ਅੰਗਰੇਜ਼ਾਂ ਨੇ ਪੂਰੇ ਹਿੰਦੁਸਤਾਨ ਨੂੰ ਬੰਨ੍ਹ ਕੇ ਰੱਖਿਆ ਸੀ। ਕਿਵੇਂ? ਸਾਡੀ ਸਾਡੇ ਉੱਤੇ ਲਾਠੀ ਚਾਰਜ ਕੌਣ ਕਰਦਾ ਸੀਗਾ? ਸਾਡੇ ਹੀ ਬੰਦੇ। ਉਹਨੇ ਸਾਡੇ ਹੀ ਬੰਦੇ ਭਾਲੇ ਹੋਏ ਸੀਗੇ, ਪੁਲਿਸ ਦੀ ਵਰਦੀ ਪਾਤੀ, ਜਾਓ ਜੀ ਹਾਂ ਆਪਣੇ ਬੰਦਿਆਂ ਨੂੰ ਕੁਟਾਪਾ ਚਾੜੋ। ਉਹੀ ਤੁਹਾਡੇ ਆਈਸੀਐਸ ਸੀਗੇ, ਇੰਡੀਅਨ ਸਿਵਲ ਸਰਵਿਸਿਜ਼, ਉਹ ਆਈਏਐਸ ਬਣ ਗਏ। ਇਹਨਾਂ ਦੀ ਜਿਹੜਾ ਕਲਚਰ ਹੈਗਾ ਉਹ ਅੰਗਰੇਜ਼ਾਂ ਵਾਲਾ ਹੈਗਾ। ਇਹ ਹਜੇ ਵੀ ਇਹ ਸਮਝਦੇ ਆ ਕਿ ਅਸੀਂ ਹਿੰਦੁਸਤਾਨੀਆਂ ਨਾਲ ਨਹੀਂ ਡੀਲ ਕਰ ਰਹੇ, ਇਹ ਡੰਗਰਾਂ ਨਾਲ ਡੀਲ ਕਰ ਰਹੇ ਆ। ਇਹਨਾਂ ਨਾਲ ਗੱਲ ਕਰੋ। ਮੈਂ ਜਾ ਕੇ ਦੇਖੇ ਹੋਏ ਕਈ ਇਹਨਾਂ ਦੇ, ਮੈਂ ਆਪਣੇ ਜਦ ਮੈਂ ਡਿਊਟੀ ਤੇ ਸੀਗਾ, ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਵਾਹ ਪੈਂਦਾ ਸੀ, ਕਿਉਂਕਿ ਮੈਂ ਇੱਕ ਆਪਰੇਸ਼ਨਲ ਅਫਸਰ ਸੀਗਾ।
ਜੀ।
ਸਾਹਿਬ, ਤੁਸੀਂ ਮੰਨਦੇ ਇਹਦਾ ਡੰਗਰ ਇਹਨਾਂ ਇਦਾਂ ਹੀ ਕਰਨਾ।
ਓਕੇ।
ਤਾਂ ਮੈਨੂੰ ਬਹੁਤ ਮਾੜਾ ਲੱਗਦਾ ਸੀ ਕਿ ਤੁਸੀਂ ਕਿੱਦਾਂ ਯਾਰ ਡੰਡੇ ਚੱਕ ਕੇ ਕਿਸੇ ਨੂੰ ਤੁਰਦੇ ਤੁਰਦੇ ਨੂੰ ਜਾ ਕੇ ਡੰਡਾ ਮਾਰਤੇ, ਕੀ ਮਤਲਬ ਹੋਇਆ ਉਦੋਂ? ਯਾਰ ਬੰਦਾ ਉਹ ਡੰਗਰ ਥੋੜ੍ਹਾ ਨਾ। ਇਹ ਚੀਜ਼ਾਂ ਦਾ ਜਦ ਤੱਕ ਸਾਡੀ ਮੋਰਾ ਇਹ ਮੋਰੈਲਿਟੀ ਦੇ ਖੇਡ ਹੈ, ਸਮਝੇ? ਸਾਨੂੰ ਜਦ ਤੱਕ ਏਕਾ ਨਹੀਂ ਬਣਦਾ ਸੀ। ਇੱਕ ਦੂਜੀ ਗੱਲ ਇਹ ਵੀ ਹੈ, ਤੁਸੀਂ ਦੇਖੋ ਹਿੰਦੁਸਤਾਨ ਦੀ ਸਭ ਤੋਂ ਟ੍ਰੈਜੇਡੀ ਕੀ ਹੈਗੀ ਹੈ? ਸਾਨੂੰ ਲੋਕਾਂ ਨੇ ਸ਼ੁਰੂ ਤੋਂ ਹੀ ਵੰਡਿਆ ਤੇ ਅਸੀਂ ਵੰਡੇ ਜਾਣ ਨੂੰ ਤਿਆਰ ਹੈਗੇ।
ਜੀ।
ਕੋਈ ਸਾਨੂੰ ਹਿੰਦੂ ਚ ਵੰਡ ਦਿੰਦਾ, ਕੋਈ ਪੰਜਾਬੀ ਚ ਵੰਡ ਦਿੰਦਾ, ਕੋਈ ਸਿੱਖ ਚ ਵੰਡ ਦਿੰਦਾ, ਕੋਈ ਮੁਸਲਮਾਨ ਚ ਵੰਡ ਦਿੰਦਾ, ਕੋਈ ਸਾਨੂੰ ਕ੍ਰਿਸਚਨ ਚ ਵੰਡ ਦਿੰਦਾ। ਅਸੀਂ ਵੰਡੇ ਹੀ ਰਹਿੰਦੇ ਆ।
ਹੂੰ ਜੀ।
ਇੱਕ ਫੌਜੀ ਹੋਣ ਦੇ ਨਾਤੇ ਜੋ ਮੈਂ ਸਿੱਖਿਆ ਆਪਣੀ ਸਾਢੇ ਪੈਂਤੀ ਸਾਲ ਦੀ ਨੌਕਰੀ 'ਚ, ਫੌਜ 'ਚ ਕੋਈ ਹਿੰਦੂ ਮੁਸਲਮਾਨ ਨਹੀਂ ਹੁੰਦਾ। ਮੈਂ ਸਿੱਖਿਆ, ਮੈਂ ਆਪਣੀ ਯੂਨਿਟ ਦੇ ਮੰਦਿਰ 'ਚ ਹਵਨ ਵੀ ਕਰਦਾ।
ਓਕੇ।
ਜਦ ਮੁਸਲਮਾਨ ਦਾ ਰੋਜ਼ਾ ਹੁੰਦਾ, ਉਹਦੇ ਨਾਲ ਜ਼ਿਆਦਾ ਉਸਦਾ ਇਫਤਾਰ ਵੀ ਕਰਦਾ ਉਹਦੇ ਨਾਲ। ਮੇਰੀ ਜ਼ਿੰਮੇਵਾਰੀ ਹੁੰਦੀ ਹੈ ਉਹਦਾ ਕਮਾਂਡਿੰਗ ਅਫਸਰ ਹੋਣ ਦੀ, ਰਾਈਟ?
ਹੂੰ ਜੀ।
ਜੇ ਕ੍ਰਿਸਚਨ ਦਾ ਕੀ ਕਹਿੰਦੇ ਆ ਐਕਸਪ੍ਰੈਸ ਹੁੰਦਾ, ਕ੍ਰਿਸਮਸ ਹੁੰਦਾ, ਉਹਦੇ ਕ੍ਰਿਸਮਸ ਸੈਲੀਬ੍ਰੇਸ਼ਨ 'ਚ ਕੇਕ ਕਟਿੰਗ ਕਰਦੇ ਆਪਾਂ।
ਓਕੇ।
ਮੈਂ ਜੇ ਤੁਸੀਂ ਮੈਨੂੰ ਪੁੱਛੋਗੇ ਮੇਰਾ ਰਿਲੀਜਨ ਕੀ ਹੈ, ਮੇਰਾ ਰਿਲੀਜਨ ਮੇਰੇ ਘਰ ਦੇ ਚਾਰ ਦੀਵਾਰੀ 'ਚ ਹੈਗਾ। ਬਾਹਰ ਮੈਂ ਹਿੰਦੁਸਤਾਨੀ, ਮੇਰਾ ਰਿਲੀਜਨ ਹੈ।
ਕਿਉਂਕਿ ਅਸੀਂ ਇਹ ਗੱਲ ਸਮਝਦੇ ਹਾਂ, ਦੇਸ਼ ਨੂੰ ਏਕਾ ਕਰਕੇ ਚੱਲ ਸਕਦੇ ਹੋ। ਜਦ ਏਕਾ ਹੋਊਗਾ, ਦੇਸ਼ 'ਚ ਪ੍ਰਗਤੀ ਹੋਊਗੀ। ਤੁਸੀਂ ਭੰਨ ਕੇ ਦੇਸ਼ ਨੂੰ ਪ੍ਰਗਤੀ ਨਹੀਂ ਕਰ ਸਕਦੇ। ਇਹ ਮੇਰਾ ਲਾਸਟ ਬਾਈਟ ਤੁਹਾਨੂੰ ਸੀਗਾ ਤੇ ਮੈਂ ਸਾਰਿਆਂ ਨੂੰ, ਖਾਸ ਕਰਕੇ ਸਾਡੇ ਜਿਹੜੇ ਵੀਰ ਬਾਹਰ ਨੇ, ਉਹਨਾਂ ਨੂੰ ਇਹ ਕਹਾਂਗਾ, please do not interfere with Punjab. Punjab ਨੂੰ ਆਈਸੋਲੇਸ਼ਨ ਦੀ ਲੋੜ ਆ, ਪੰਜਾਬ ਨੂੰ ਮਰਹਮ ਦੀ ਲੋੜ ਆ, ਪੰਜਾਬ ਨੂੰ ਮੋਰੈਲਿਟੀ ਦੀ ਲੋੜ ਆ, ਪੰਜਾਬ ਨੂੰ ਗਾਈਡੈਂਸ ਦੀ ਲੋੜ ਆ, ਪੰਜਾਬ ਦੇ ਮੁੰਡਿਆਂ ਨੂੰ ਸਹੀ ਰਾਹ ਤੇ ਪਾਉਣ ਦੀ ਲੋੜ ਆ। ਗਲਤ ਕੰਮ ਨਾ ਕਰਵਾਓ, ਖਾਲਿਸਤਾਨ ਖੁਲਿਸਤਾਨ ਦੇ ਚੱਕਰ ਛੱਡੋ, ਕਿਤੇ ਨਹੀਂ ਕੁਝ ਰੱਖਿਆ ਹੈ। ਆਪਣੇ ਦੇਸ਼ ਨੂੰ, ਆਪਣੇ ਪ੍ਰਾਂਤ ਨੂੰ, ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦਿਓ ਤੇ ਉਹੀ ਤੁਹਾਡੀ ਸਾਰਿਆਂ ਨਾਲੋਂ ਵੱਡੀ ਦੇਸ਼ ਭਗਤੀ ਹੈਗੀ ਹੈ। ਤੇ ਰਿਲੀਜਨ ਨਾਲ ਤੁਹਾਡਾ, ਪੰਜਾਬੀਅਤ ਨਾਲ ਤੁਹਾਡਾ ਨਾਤਾ ਜਿਹੜਾ ਹੈਗਾ, ਉੱਥੋਂ ਹੀ ਸ਼ੁਰੂ ਹੁੰਦਾ ਹੈ, ਉੱਥੇ ਹੀ ਖਤਮ ਹੁੰਦਾ ਹੈ। ਬਾਕੀ ਚੀਜ਼ਾਂ ਛੱਡੋ।
ਬਾਕੀ thank you ਗੱਲਬਾਤ ਕਰਨ। ਜਿਸ ਤਰ੍ਹਾਂ ਦੇ ਨਾਲ ਕਰਨਲ ਦੇ ਵੱਲੋਂ ਵੀ ਅ, ਜਿਹੜੀ ਕਿ ਪੰਜਾਬ ਦੇ ਹਾਲਾਤਾਂ ਨਾਲ ਕੇ ਚਿੰਤਾ ਜ਼ਾਹਰ ਕੀਤੀ ਗਈ ਤੇ ਖਾਸ ਕਰਕੇ ਹਿੰਦੁਸਤਾਨ ਨੂੰ ਇੱਕ ਮੰਚ ਦੇ ਉੱਪਰ ਇਕੱਠਾ ਹੋਣ ਦੀ ਜਿਹੜੀ ਕੀ ਆ ਉਹ ਸੰਦੇਸ਼ ਵੀ ਦਿੱਤਾ ਗਿਆ, ਤਾਂ ਹੀ ਜਿਹੜਾ ਕਿ ਉਸ ਦਾ ਜਿਹੜਾ ਕਿ ਲੋਕਾਂ ਦਾ ਭਲਾ ਹੋ ਸਕਦਾ। ਸਭ ਦੇ ਅਪਡੇਟ ਲਈ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਹਾਈ ਕੋਰਟ। ਹੁਣ ਤੱਕ ਦੀ ਜਿਹੜੀ ਕਿ ਕਾਰਵਾਈ ਹੋਈ ਹੈਗੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਜੋ ਪੂਰੇ ਮਾਮਲੇ?
ਜੀ, ਕੋਈ ਕਾਰਵਾਈ ਅਜੇ ਤੱਕ ਹੋਈ ਨਹੀਂ।
ਇਹ ਕਰਨਲ ਸਾਹਿਬ ਨੂੰ ਨਹੀਂ ਕੁੱਟਿਆ, ਇਹ ਤੁਹਾਨੂੰ ਕੁੱਟਿਆ, ਉਹਨੂੰ ਕੁੱਟਿਆ, ਮੈਨੂੰ ਕੁੱਟਿਆ।
ਜਿਹੜੇ ਖਰਾਬ ਹਨ, ਉਹਨਾਂ ਨੂੰ ਚੱਕ ਕੇ ਬਾਹਰ ਸੱਟਣ ਦੀ ਲੋੜ ਹੈ, ਨਹੀਂ ਤੇ ਪੰਜਾਬ ਜਿਹੜਾ ਸਾਡਾ ਖਤਮ ਹੋ।
ਕਦੇ ਅਸੀਂ ਪੰਜਾਬ ਦੇ ਵਿੱਚ ਸ਼ਾਂਤੀ ਰੱਖ ਸਕਦੇ ਹਾਂ? ਕੀ ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ, ਇਹਨਾਂ ਨੂੰ ਗਵਰਨੈਂਸ ਕਰਨੀ ਆਉਂਦੀ ਹੈ?
ਕੋਈ ਵੀ ਪੰਜਾਬ ਕਾਡਰ ਦਾ ਪੁਲਿਸ ਆਫੀਸਰ ਇਸ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹੋਏਗਾ।
ਡੀਸੀ।